ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ bsmotorgaragebarnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਨੀ ਆ, ਉਹ ਕਰਨੀ ਆ ਆਪਾਂ ਦਿੱਲੀ ਮਾਡਲ ਤੇ। ਜਿਹੜੀਆਂ ਕਸਟਮਰ ਗੱਡੀਆਂ ਦਿੱਲੀ ਤੋਂ ਲਿਆ ਕੇ ਜਾਂ ਅਦਰ ਸਟੇਟਾਂ ਦੇ ਵਿੱਚੋਂ ਲਿਆ ਕੇ ਉਹਨਾਂ ਨੂੰ ਤਿਆਰ ਕਰਵਾਉਂਦੇ ਨੇ ਆਪਣੇ ਪਰਸਨਲ ਰੱਖਣ ਵਾਸਤੇ ਤੇ ਜਾਂ ਫਿਰ ਸੇਲ ਕਰਨ ਵਾਸਤੇ, ਤੇ ਉਹ ਜਿਹੜੇ ਕਸਟਮਰ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਹੈ ਵੀ ਤੁਸੀਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਵੀ ਜਿਹੜੀ ਗੱਡੀ ਆ ਨਾ, ਜਿਹੜੀ ਤੁਸੀਂ ਲੈਣੀ ਆ ਦਿੱਲੀ ਤੋਂ ਜਾਂ ਅਦਰ ਸਟੇਟ ਤੋਂ, ਕਿਤੋਂ ਵੀ ਤੁਸੀਂ ਲੈਣੀ ਆ ਗੱਡੀ, ਕੋਸ਼ਿਸ਼ ਕਰੋ ਬਾਡੀ ਲਾਈਨ ਉਹਦੀ ਕਿੱਦਾਂ ਦੀ ਮਰਜ਼ੀ ਹੋਵੇ, ਪਰ ਇੱਦਾਂ ਜ਼ਰੂਰ ਤੁਸੀਂ ਮਤਲਬ ਧਿਆਨ ਦੇਵੋ ਉਹਦੇ ਵੱਲ ਵੀ ਉਹਦਾ ਜਿਹੜਾ ਕੰਮ ਵਾ ਉਹ ਫਸਟ ਟਾਈਮ ਹੋਣਾ ਹੋਵੇ। ਡੈਂਟ ਜਿੰਨੇ ਮਰਜ਼ੀ ਹੋਣ ਤੇ ਕਲਰ ਜਿੰਨਾ ਮਰਜ਼ੀ ਉਹਦਾ ਬਾਹਰੋਂ ਸਕ੍ਰੈਚਿਆ ਹੋਵੇ, ਬਟ ਉਹ ਪਹਿਲੀ ਵਾਰ ਹੋਣਾ ਹੋਵੇ, ਜ਼ਿਆਦਾ ਤੋਂ ਜ਼ਿਆਦਾ ਦੂਜੀ ਵਾਰ। ਕੋਸ਼ਿਸ਼ ਕਰੋ ਵੀ ਮਤਲਬ ਪਹਿਲੀ ਵਾਰੀ ਹੀ ਕੰਮ ਹੋਣਾ ਹੋਵੇ, ਐਕਸੀਡੈਂਟ ਨਾ ਹੋਵੇ ਗੱਡੀ ਕੋਈ ਵੀ, ਮੂਹਰੋਂ ਮੇਜਰ ਐਕਸੀਡੈਂਟ ਨਾ ਹੋਵੇ, ਬੈਕ ਤੋਂ ਐਕਸੀਡੈਂਟ ਨਾ ਹੋਵੇ, ਤੇ ਫਸਟ ਵਾਰ ਕੰਮ ਹੋਣਾ ਹੋਵੇ ਜਾਂ ਸੈਕਿੰਡ ਵਾਰ। ਕਿਉਂਕਿ ਜੇ ਉਸ ਤੋਂ ਪਹਿਲਾਂ ਗੱਡੀ ਜ਼ਿਆਦਾ ਵਾਰ ਰਿਪੇਅਰ ਹੋਈ ਹੁੰਦੀ ਆ ਤਾਂ ਉਹਦੀ ਜਿਹੜੀ ਹਾਲਤ ਆ ਉਹ ਕਾਫੀ ਜਿਹੜੀ ਨਾਜ਼ੁਕ ਹੋ ਚੁੱਕੀ ਹੁੰਦੀ ਹੈ। ਦੁਬਾਰਾ ਦੁਬਾਰਾ ਜਦੋਂ ਗੱਡੀ ਰਿਪੇਅਰ ਹੁੰਦੀ ਆ ਤੇ ਉਹਦੀ ਜਿਹੜੀ ਸਟੈਂਡਿੰਗ ਆ ਗੱਡੀ ਦੀ, ਉੱਦਾਂ ਦੀ ਉਨੀ ਸੋਹਣੀ ਜਿਹੜੀ ਹੈਗੀ ਆ ਉਹ ਨਹੀਂ ਬਣਦੀ। ਆਪਣੇ ਕੋਲ ਕਸਟਮਰ ਗੱਡੀ ਲੈ ਕੇ ਆਏ ਸੀਗੇ ਤੇ ਜਿਹੜੇ ਇਹਨਾਂ ਨੇ ਵੀ ਦਿੱਲੀ ਤੋਂ ਲਈ ਸੀ ਗੱਡੀ, ਦਿੱਲੀ ਮਾਡਲ ਸੀ, ਦਿੱਲੀ ਨੰਬਰ ਗੱਡੀ ਸੀ। ਤੇ ਇਹਨਾਂ ਨੇ ਜਿਹੜੀ ਗੱਡੀ ਦਿੱਲੀ ਤੋਂ ਲਈ ਸੀ ਤੇ ਉਹ ਗੱਡੀ ਦੀ ਹਾਲਤ ਆ ਜਿਹੜੀ ਉਹ ਬਹੁਤ ਗੰਭੀਰ ਸੀ, ਕਾਫੀ ਨਾਜ਼ੁਕ ਸੀ, ਪਹਿਲਾਂ ਕਾਫੀ ਵਾਰ ਰਿਪੇਅਰ ਆ ਜਿਹੜੀ ਉਹ ਹੋ ਚੁੱਕੀ ਸੀ। ਅਸੀਂ ਇਹਨਾਂ ਨੂੰ ਜਵਾਬ ਦਿੱਤਾ ਸੀ ਵੀ ਨਹੀਂ ਜੀ, ਅਸੀਂ ਮਤਲਬ ਜਿੱਦਾਂ ਤੁਸੀਂ ਕਹਿੰਦੇ ਹੋ। ਉਹਨਾਂ ਦੀ ਡਿਮਾਂਡ ਸੀਗੀ ਵੀ ਥੋੜ੍ਹੀ ਜਿਹੀ ਇੱਥੋਂ ਕਰ ਦਿਓ, ਥੋੜ੍ਹੀ ਜਿਹੀ ਇੱਥੋਂ ਕਰ ਦਿਓ, ਇੱਕ ਬੰਪਰ ਜਿਹਾ ਕਰ ਦਿਓ ਤੇ ਵੀ ਸਾਡੀ ਗੱਡੀ ਹੈ ਜਿਹੜੀ ਉਹ ਮੂੰਹ ਮੱਥੇ 'ਜੇ ਲੱਗਦੀ ਹੋ ਜੂਗੀ। ਤੇ ਪਰ ਆਪਾਂ ਉਹਨਾਂ ਨੂੰ ਇਹ ਮਤਲਬ ਸਲਾਹ ਦਿੱਤੀ ਵੀ ਦੇਖੋ ਜੀ, ਅਸੀਂ ਇੱਦਾਂ ਕੰਮ ਨਹੀਂ ਕਰ ਸਕਦੇ। ਜੇ ਤੁਸੀਂ ਇੱਦਾਂ ਵੀ ਕੰਮ ਕਰਵਾਉਣੇ ਹੋ ਤਾਂ ਤੁਹਾਡਾ ਘੱਟੋ ਘੱਟ 20 ਤੋਂ 25 ਹਜ਼ਾਰ ਰੁਪਈਆ ਇਹਦੇ 'ਤੇ ਖਰਚਾ ਆ ਜਾਣਾ। ਪਰ ਸਾਡੀ ਜਿਹੜੀ ਸਲਾਹ ਗਈ, ਸਾਡੀ ਜਿਹੜੀ ਤੁਹਾਨੂੰ ਰਾਏ ਵਾ, ਅਸੀਂ ਤੁਹਾਨੂੰ ਇਹ ਕਹਿੰਦੇ ਆ ਵੀ ਤੁਸੀਂ ਇਹਨੂੰ ਗੱਡੀ ਨੂੰ ਸੱਤ ਛੱਡ ਕੇ ਆਲ ਓਵਰ ਪੇਂਟ ਕਰਵਾ ਦਿਓ। ਇੱਕ ਤਾਂ ਗੱਡੀ ਦੀ ਸਟੈਂਡਿੰਗ ਸੋਹਣੀ ਬਣ ਜੂ, ਹਾਂ ਸਾਡੀ ਮਿਹਨਤ ਜ਼ਰੂਰ ਆ ਜਾਣੀ ਹੈ ਇਹਦੇ 'ਤੇ, ਤੇ ਸੋਹਣੀ ਬਣ ਜੂਗੀ ਕਾਰ, ਤੁਹਾਡੇ ਪੈਸੇ ਵੀ ਲੱਗੇ ਰਾਸ ਆ ਜਾਣਗੇ, 40 ਤੋਂ 45 ਹਜ਼ਾਰ ਰੁਪਈਆ ਤੁਹਾਡਾ ਖਰਚਾ ਆਊਗਾ। ਚਲੋ ਪਹਿਲਾਂ ਤਾਂ ਕਸਟਮਰ ਨਾ ਨੁੱਕਰ ਜੀ ਕਰਦਾ ਰਿਹਾ ਵੀ ਨਹੀਂ ਜੀ, ਨਹੀਂ ਜੀ। ਫਿਰ ਕਾਫੀ ਦਿਨ ਬਾਅਦ, 5-4 ਦਿਨ ਬਾਅਦ ਦੁਬਾਰਾ ਫਿਰ ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਅਸੀਂ ਕੰਮ ਕਰਵਾਉਣਾ ਗਾ ਤੇ ਵੀ ਜਿੱਦਾਂ ਤੁਸੀਂ ਕਹਿੰਦੇ ਹੋ ਅਸੀਂ ਉੱਦਾਂ ਹੀ ਕਰਵਾ ਸਕਦੇ ਹਾਂ ਵੀ, ਪਰ ਸਾਨੂੰ ਗੱਡੀ ਸੋਹਣੀ ਬਣਾ ਕੇ ਦੇ ਦਿਓ। ਵੀ ਕੋਈ ਦਿੱਕਤ ਨਹੀਂ, ਗੱਡੀ ਤੁਹਾਨੂੰ ਇੱਕਦਮ ਵਧੀਆ ਬਣਾ ਕੇ ਦੇਵਾਂਗੇ ਤੇ ਤੁਸੀਂ ਸਾਡੇ ਹਿਸਾਬ ਨਾਲ ਕੰਮ ਕਰਵਾ ਲਓ। ਕਿਉਂ ਜੇ ਤੁਸੀਂ ਅੱਧ ਪਚੱਧ ਜਿਹਾ ਕੰਮ ਕਰਵਾਵੋਗੇ, ਉਹਦੇ ਵਿੱਚੋਂ ਵੀ ਮਤਲਬ ਤੁਹਾਡੇ ਲੱਗੇ ਰਾਸ ਨਹੀਂ ਆਉਣੇ, ਉਹ ਵੀ ਕੋਈ ਬਾਹਲੀ ਵਧੀਆ ਗੱਲ ਨਹੀਂ ਹੋਣੀ। ਚਲੋ ਉਹਨਾਂ ਨੇ ਆਪਣੀ ਗੱਲ ਮੰਨੀ ਤੇ ਵਧੀਆ ਰਹੇ।
ਆਪਾਂ ਗੱਡੀ ਨੂੰ LDI model ਤੋਂ VDI model ਕੀਤਾ। ਉਹ ਗੱਡੀ ਲੈ ਆਏ ਸੀ LDI model. ਉਹ ਕਹਿੰਦੇ ਜੀ ਅਸੀਂ ਇਹਨੂੰ VDI model ਕਰਨਾ ਚਾਹੁੰਦੇ ਹਾਂ। ਵੀ ਚਲੋ ਕੋਈ ਗੱਲ ਨਹੀਂ, ਇਹ VDI model ਵੀ ਹੋ ਜਾਊਗੀ। ਆਪਾਂ ਉਹੀ ਜਿਹੜੇ ਉਹਦੇ ਫੈਂਡਰ ਸੀਗੇ, ਫੈਂਡਰਾਂ ਦੇ ਵਿੱਚੋਂ ਇੰਡੀਕੇਟਰ ਵਾਲੇ ਜਿਹੜੇ ਉਹਨਾਂ ਦੇ ਆਪਸ਼ਨ ਦਿੱਤੇ ਹੁੰਦੇ ਆ ਕੰਪਨੀ ਦੇ, ਉਹ ਬੰਦ ਕਰਕੇ ਤੇ ਸਾਈਡ ਮਿਰਰ ਗਲਾਸਾਂ, ਸਾਈਡ ਗਲਾਸ ਜਿਹੜੇ ਹੁੰਦੇ ਆ ਲੱਗੇ ਹੋਏ, ਉਹਨਾਂ ਦੇ ਵਿੱਚ ਜਿਹੜੇ ਆਉਂਦੇ ਨੇ ਉੱਥੇ ਉਹਦੇ ਮਤਲਬ ਜਿਹੜੇ ਹੈਗੇ ਨੇ ਕਨੈਕਸ਼ਨ ਹੋ ਗਏ ਤੇ ਗੱਡੀ VDI model ਤਿਆਰ ਕੀਤੀ ਆ ਆਪਾਂ। LDI ਤੋਂ VDI model ਆ ਜਿਹੜੀ ਉਹ ਤਿਆਰ ਕੀਤੀ ਆ। ਗੱਡੀ ਬਹੁਤ ਹੀ ਸੋਹਣੀ ਬਣੀ ਆ। ਮਤਲਬ ਜਿੱਦਾਂ ਗੱਡੀ ਦੀ ਹਾਲਤ ਸੀਗੀ ਉਹਦੇ ਮੁਤਾਬਕ ਜੇ ਅਸੀਂ ਦੇਖੀਏ ਤਾਂ ਸਾਡੀ ਸੋਚ ਤੋਂ ਵੀ ਵਧੀਆ ਗੱਡੀ ਬਣੀ ਆ। ਅਸੀਂ ਵੀ ਨਹੀਂ ਸੀ ਸੋਚਿਆ ਵੀ ਯਾਰ ਇਹ ਇੰਨੀ ਵਧੀਆ ਬਣ ਜੂਗੀ, ਪਰ ਬਹੁਤ ਹੀ ਸੋਹਣੀ ਗੱਡੀ ਬਣੀ ਆ, ਵਧੀਆ। ਉਹਨਾਂ ਨੇ ਬੰਪਰ ਦੋਨੋਂ ਉਹਦੇ ਚੇਂਜ ਕੀਤੇ, ਨਵੇਂ ਉਹਦੇ ਬੰਪਰ ਪਾਏ, ਜਾਲੀਆਂ ਜੂਲੀਆਂ, ਫੌਗ ਲੈਂਪ, ਵੈਜ਼ਲ, ਸਾਰਾ ਕੁਛ ਉਹਦਾ ਨਵਾਂ ਪਾਤਾ। ਗੱਡੀ ਬਹੁਤ ਸੋਹਣੀ ਬਣ ਗਈ ਤੇ ਇਸ ਕਰਕੇ ਆਪਾਂ ਤੁਹਾਨੂੰ ਨਾਲ ਉਹ ਵੀਡੀਓ ਚਲਾਵਾਂਗੇ ਤੇ ਪਹਿਲਾਂ ਦੀ ਗੱਡੀ ਦੀ ਹਾਲਤ ਵੀ ਦਿਖਾਵਾਂਗੇ ਤੇ ਉਸ ਤੋਂ ਬਾਅਦ ਨਾਲ ਜਿੱਦਾਂ ਦੀ ਉਹ ਗੱਡੀ ਤਿਆਰ ਹੋ ਕੇ ਹੁਣ ਬਣੀ ਆ ਤੇ ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਤੁਹਾਨੂੰ ਆਪਣੇ ਕੰਮ ਦੇ ਵਿੱਚ ਕੋਈ ਕਮੀ, ਕੋਈ ਘਾਟ ਨਜ਼ਰ ਆਵੇ ਤਾਂ ਪਲੀਜ਼ ਤੁਸੀਂ ਸਾਡੇ ਤੱਕ ਉਹ ਆਪਣੀ ਜਿਹੜੀ ਸਲਾਹ ਗੀ, ਤੁਹਾਡੀ ਮੈਸੇਜ ਆ ਤੁਹਾਡਾ ਜਿਹੜਾ, ਉਹ ਸਾਡੇ ਤੱਕ ਪਹੁੰਚਦਾ ਜ਼ਰੂਰ ਕਰਿਆ ਕਰੋ, ਚਾਹੇ ਫੋਨ ਕਰਕੇ ਕਰੋ ਤੇ ਚਾਹੇ ਤੁਸੀਂ ਕਮੈਂਟ ਦੇ ਵਿੱਚ ਕਰੋ। ਤੇ ਕਿਉਂ ਜੇ ਤੁਸੀਂ ਕਮੀ ਸਾਡੇ ਕੰਮ ਦੇ ਵਿੱਚ ਕੋਈ ਲੱਭੋਗੇ ਤੇ ਅਸੀਂ ਅੱਗੇ ਵਾਸਤੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤੇ ਆਪਣੇ ਸਾਡੇ ਹੀ ਕੰਮ ਦੀ ਕੁਆਲਿਟੀ ਹੈ ਜਿਹੜੀ ਉਹ ਹੋਰ ਵਧੀਆ ਬਣਨੀ ਹੈ ਤੇ ਹੋਰ ਵੀ ਸੋਹਣੀ ਕੁਆਲਿਟੀ ਬਣਨੀ ਆ। ਅਸੀਂ ਚਾਹੁੰਦੇ ਹਾਂ ਵੀ ਉਸ ਤੋਂ ਵੀ ਵਧੀਆ ਕੰਮ ਕਰਕੇ ਆਪਾਂ ਕਸਟਮਰ ਨੂੰ ਦਈਏ, ਕਿਉਂਕਿ ਅਗਲਾ ਆਪਣੇ ਕੋਲੇ ਬੜੇ ਮਾਣ ਨਾਲ ਆਉਂਦਾ ਵਾ ਤੇ ਉਹਦਾ ਕੰਮ ਆ ਜਿਹੜਾ ਬਹੁਤ ਸੋਹਣਾ ਹੋਵੇ। ਸੋ ਗੱਡੀ ਬਹੁਤ ਸੋਹਣੀ ਤਿਆਰ ਹੋਈ ਆ। ਤੁਸੀਂ ਕਮੈਂਟ ਦੇ ਵਿੱਚ ਆਪਣੀ ਰਾਏ, ਫੋਨ ਕਰਕੇ ਆਪਣੀ ਰਾਏ ਤੁਸੀਂ ਜ਼ਰੂਰ ਦਿਓ। ਅਗਰ ਤੁਹਾਨੂੰ ਕੰਮ ਵਧੀਆ ਲੱਗਿਆ ਤਾਂ ਪਲੀਜ਼ ਸਪੋਰਟ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਕੇ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਨਾਲ ਦੀ ਨਾਲ ਜਿਵੇਂ ਜਿਵੇਂ ਨਵੀਂ ਅਪਡੇਟ ਤੇ ਕੋਈ ਆਉਂਦੀ ਆ ਆਪਣੇ ਕੋਲੇ, ਉਹ ਤੁਹਾਨੂੰ ਆਪਾਂ ਦਿੰਦੇ ਰਵਾਂਗੇ। ਵੀ ਮਤਲਬ ਇਹਦੇ ਵਿੱਚ ਵੀ ਹੁਣ ਤੁਹਾਨੂੰ ਇਹੀ ਗੱਲ ਆਪਾਂ ਸਮਝਾਈ ਆ ਵੀ ਘੱਟੋ ਘੱਟ ਕੰਮ ਫਸਟ ਵਾਰ ਹੋਣ ਵਾਲਾ ਹੋਵੇ ਜਾਂ ਸੈਕਿੰਡ ਵਾਰ। ਤੇ ਗੱਡੀ ਖਰੀਦਣ ਤੋਂ ਪਹਿਲਾਂ ਤੁਸੀਂ ਉਹਦੇ ਚਾਰੇ ਦਰਵਾਜ਼ੇ, ਬੋਨਟ ਚੈੱਕ ਕਰੋ, ਕੰਪਨੀ ਸੀਲਡ ਹੋਣ। ਕੰਪਨੀ ਦੀਆਂ ਇੱਕ ਸੀਲਾਂ ਲੱਗੀਆਂ ਹੁੰਦੀਆਂ ਨੇ, ਜਿਹੜੇ ਪੂਰੇ ਪੀਸ ਹੁੰਦੇ ਆ ਨਾ, ਉਹਨਾਂ ਦੇ ਵਿੱਚ ਇੱਕ ਕੰਪਨੀ ਦੀ ਸੀਲ ਲੱਗੀ ਹੁੰਦੀ ਆ। ਜਿਹੜਾ ਪੀਸ ਦੁਬਾਰਾ ਗੱਡੀ ਦੇ ਪੈ ਗਿਆ, ਡੈਮੇਜ ਹੋ ਗਈ ਗੱਡੀ, ਦੁਬਾਰਾ ਉਹਦੇ ਕੋਈ ਪੀਸ ਪੈ ਗਿਆ ਜਿਹੜਾ, ਉਹਦੇ ਸੀਲ ਨਹੀਂ ਲੱਗੀ ਹੁੰਦੀ।
ਕੰਪਨੀ ਸੀਲ ਨਹੀਂ ਲੱਗੀ ਹੁੰਦੀ। ਦੁਬਾਰਾ ਜੇ ਉਹਦੇ ਆਪਾਂ ਸੀਲ ਲਗਵਾ ਵੀ ਲੈਂਦੇ ਆ, ਤਾਂ ਉਹ ਜਿਹੜੀ ਸੀਲ ਆ ਉਹ ਕਾਰੀਗਰ ਬੰਦੇ ਤੋਂ ਛੁਪੀ ਨਹੀਂ ਰਹਿ ਸਕਦੀ। ਆਮ ਕਸਟਮਰ ਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ, ਬਟ ਜਿਹੜਾ ਕਾਰੀਗਰ ਬੰਦਾ ਗਾ, ਜਿਹੜੇ ਕੰਮ ਕਰਦੇ ਨੇਗੇ, ਉਹਨਾਂ ਤੋਂ ਲੁਕੀ ਨਹੀਂ ਰਹਿ ਸਕਦੀ। ਉਹਨਾਂ ਨੇ ਫੜ ਲੈਣੀ ਹੈ ਕਿ ਗੱਡੀ ਦਾ ਪੀਸ ਆ ਜਿਹੜਾ ਉਹ ਚੇਂਜ ਆ। ਇਸ ਕਰਕੇ ਕੋਸ਼ਿਸ਼ ਕਰੋ ਸਾਰੇ ਪਾਰਟ ਨਾਲ ਦੇ ਹੋਣ ਗੱਡੀ ਦੇ। ਬਾਹਰਲੀ denting painting ਆ ਜਿਹੜੀ ਕਰਨ ਵਾਲੀ, ਉਹਦੀ ਸਕ੍ਰੈਚ ਨੇਗੇ, ਉਹਦੇ ਵੱਲ ਨਾ ਬਾਹਲੇ ਮਤਲਬ ਟੈਨਸ਼ਨ ਲਿਆ ਕਰੋ, ਉਹ ਤਾਂ ਹੋ ਹੀ ਜਾਣਾ ਹੁੰਦਾ ਵਾ। ਗੱਡੀ ਦੇ ਪੀਸ ਨਾਲ ਦੇ ਹੋਣ, ਗੱਡੀ ਐਕਸੀਡੈਂਟ ਨਾ ਹੋਵੇ। ਗੱਡੀ ਮੇਨ ਚੀਜ਼ ਆ ਵੀ ਅੱਗੋਂ ਪਿੱਛੋਂ ਐਕਸੀਡੈਂਟ ਕਿਤੋਂ ਨਾ ਹੋਵੇ, ਇੰਜਨ ਗੇਅਰ ਦੀ ਵਧੀਆ ਹੋਵੇ। ਬਾਡੀ ਲਾਈਨ ਦਾ ਕੰਮ ਆ ਜਿਹੜਾ ਉਹ ਫਸਟ ਵਾਰ ਜਾਂ ਸੈਕਿੰਡ ਵਾਰ ਹੁੰਦਾ ਗਾ, ਕੋਈ ਬਹੁਤਾ ਵੱਡਾ ਫਰਕ ਨਹੀਂ ਪੈਂਦਾ। ਲਿਆ ਕੇ ਤੁਸੀਂ ਉਹਦੇ ਤੇ ਆਪਣਾ ਤਕਰੀਬਨ ਜ਼ਿਆਦਾ ਨਹੀਂ ਤਾਂ 50,000 ਰੁਪਏ ਖਰਚਾ ਮੰਨ ਕੇ ਚੱਲੋ, ਆਲਮੋਸਟ 50,000 ਦੇ ਵਿੱਚ ਤੁਹਾਡੀ ਜਿਹੜੀ ਗੱਡੀ ਹੈ ਉਹ ਬਿਲਕੁਲ ਨਵੀਂ ਬਣ ਜਾਣੀ ਹੈ। ਤੇ ਇਸ ਕਰਕੇ ਇਹਨਾਂ ਗੱਲਾਂ ਦਾ ਮੇਰਾ ਵੀਰ ਗੱਡੀ ਲੈਣ ਤੋਂ ਪਹਿਲਾਂ ਧਿਆਨ ਰੱਖਿਆ ਕਰੋ। ਤੇ ਸੋ ਜਿਹੜੇ ਵੀਰ ਸਪੋਰਟ ਕਰਦੇ ਨੇ, ਜਿਹੜੇ ਫੋਲੋ ਕਰਦੇ ਨੇ ਆਪਣੇ ਪੇਜ ਨੂੰ ਤੇ ਆਪਣੇ ਕੰਮ ਨੂੰ ਪਸੰਦ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਮੇਰਾ ਵੀਰ ਫੋਲੋ ਕਰ ਦਿਓ ਤੇ ਸਪੋਰਟ ਕਰਿਓ ਲਾਈਕ, ਕਮੈਂਟ, ਸ਼ੇਅਰ ਕਰਕੇ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ bsmotorgaragebarnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਮਾਰੂਤੀ ਸੁਜ਼ੂਕੀ ਦੀ Swift Dzire model LDI। LDI ਤੋਂ ਇਸ ਗੱਡੀ ਨੂੰ ਆਪਾਂ Vdi ਕੀਤਾ ਵਾ। ਇਹ LDI model ਸੀ ਤੇ ਇਹਨੂੰ ਆਪਾਂ ਕੀਤਾ ਵਾ Vdi। ਗੱਡੀ ਦੀ ਜਿਹੜੀ ਹਾਲਤ ਸੀ ਉਹ ਕਾਫੀ ਨਾਜ਼ੁਕ ਸੀਗੀ ਤੇ ਕਸਟਮਰ ਨੂੰ ਆਪਾਂ ਸਮਝਾਇਆ ਵੀ ਤੁਸੀਂ ਇਹਨੂੰ ਆਲ ਓਵਰ ਜਿਹੜੀ ਹੈਗੀ ਛੱਤ ਛੱਡ ਕੇ ਸਾਰੀ ਰੀਪੇਂਟ ਕਰਵਾਓ, ਤਾਂ ਕਿਤੇ ਜਾ ਕੇ ਇਸ ਗੱਡੀ ਦੀ ਜਿਹੜੀ ਹਾਲਤ ਆ ਉਹਦੇ ਵਿੱਚ ਕੁਝ ਸੁਧਾਰ ਆ ਸਕਦਾ। ਉਹਨਾਂ ਨੇ ਆਪਣੀ ਜਿਹੜੀ ਹੈਗੀ ਗੱਲਬਾਤ ਸੁਣੀ, ਸਮਝੀ ਤੇ ਡਿਸੀਜਨ ਲੈਤਾ ਉਹਨਾਂ ਨੇ ਵੀ ਹਾਂ, ਆਪਾਂ ਪੂਰੀ ਗੱਡੀ ਨੂੰ ਪੇਂਟ ਕਰਵਾਵਾਂਗੇ। ਵਧੀਆ ਰਹੇ ਤੇ ਕਾਰ ਜਿਹੜੀ ਹੈਗੀ ਪੂਰੀ ਪੇਂਟ ਹੋਣ ਤੋਂ ਬਾਅਦ ਬਹੁਤ ਹੀ ਸੋਹਣੀ ਤਿਆਰ ਹੋਈ ਹੈ, ਜੋ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੇਗੀ। ਚੈੱਕ ਕਰੋ, ਲਾਸਟ ਟੱਚ ਆ ਜਿਹੜਾ ਵੀਡੀਓ ਦੇ ਵਿੱਚ ਉਹ ਤੁਹਾਡੇ ਸਾਹਮਣੇ ਆ। ਬਹੁਤ ਹੀ ਸੋਹਣੀ ਆ ਜਿਹੜੀ ਗੱਡੀ ਉਹ ਤਿਆਰ ਹੋਈ ਆ, ਪਰਲ ਵਾਈਟ ਸ਼ੇਡ ਵਾ। ਆਲ ਓਵਰ ਆਪਾਂ ਇਸ ਗੱਡੀ ਨੂੰ ਸਾਰੀ ਰੀਪੇਂਟ ਕੀਤਾ। ਇਹ ਬਾਈ ਦਿੱਲੀਓਂ ਗੱਡੀ ਲੈ ਕੇ ਆਏ ਸੀਗੇ। ਦਿੱਲੀ ਤੋਂ ਗੱਡੀ ਖਰੀਦਣ ਤੋਂ ਪਹਿਲਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਕਿ ਉਹ ਜਿਹੜੀ ਗੱਡੀਆਂ ਤੁਸੀਂ ਦਿੱਲੀ ਤੋਂ ਕਿਸੇ ਵੀ ਅਦਰ ਸਟੇਟ ਦੇ ਵਿੱਚੋਂ ਲੈਂਦੇ ਹੋ, ਤਾਂ ਉਹ ਘੱਟੋ ਘੱਟ ਕੰਮ ਆ ਜਿਹੜਾ ਉਹਨਾਂ ਦਾ ਫਸਟ ਵਾਰ ਹੋਣਾ ਹੋਵੇ, denting painting ਜਿੰਨੀ ਮਰਜ਼ੀ ਹੋਵੇ, ਬਟ ਪਹਿਲੀ ਵਾਰ ਹੋਣੀ ਹੋਵੇ ਤਾਂ ਕਿਤੇ ਜਾ ਕੇ ਉਹ ਵਧੀਆ ਹੁੰਦੀ ਆ। ਤੇ ਮੇਰਾ ਵੀਰ ਸਪੋਰਟ ਕਰਿਓ ਲਾਈਕ, ਕਮੈਂਟ, ਸ਼ੇਅਰ ਕਰਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।